ਖਾਣਾ ਖੁਣਾ ਖਾਧਾ ਨੀ? ਠੀਕ ਹੋ?
ਚਲ ਆ ਜਾਓ ਪੁੱਤਰੇ।
ਖਾਧਾ ਨੀ ਪੁੱਤਰ?
ਤੇ ਜੀ ਤਿੰਨ ਬੱਚੇ ਆਏ ਜੀ? ਹਾਂਜੀ।
ਅਸੀਂ ਇੱਕ ਵਾਰੀ 112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕਵੈਸਟ ਪਾ ਦਿੱਤੀ ਕਿ ਪਲੀਜ਼ ਸਰ, ਸਾਡੇ ਬੱਚੇ ਅੰਦਰ ਭੁੱਖੇ ਭਾਣੇ ਖੜੇ ਆ। ਰਾਤ ਦੇ ਵੀ ਸਾਡੇ ਬੱਚੇ ਉੱਥੇ ਆ, ਉਹਨਾਂ ਨੇ ਕੁਝ ਨਹੀਂ ਖਾਧਾ। 1400-1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕਵੈਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ। ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ। ਹਰ ਕਹਿੰਦੇ ਹਰ ਜਿਹੜਾ ਨਾ ਪ੍ਰਭਾਵਿਤ ਖੇਤਰ, ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ। ਅਸੀਂ ਉੱਥੇ ਕਾਲ ਕੀਤੀ, ਕਹਿੰਦੇ ਤੁਹਾਡੀ ਰਿਕਵੈਸਟ ਪਾਤੀ ਆ। ਕਿਸੇ ਦਾ ਬੱਚਾ, 1400-1500 ਬੱਚਾ ਜਿਹੜਾ ਸਾਡਾ ਅੰਦਰ ਖੜਾ ਆ, ਅਸੀਂ ਦੱਸੋ ਵੀ ਇਹਨਾਂ ਦੀ ਰਿਕਵੈਸਟ ਨੂੰ ਕੀ ਕਰੀਏ? ਅਸੀਂ ਜਿਹੜਾ ਕਹਿੰਦੇ ਕਿ ਸਰਕਾਰ ਨੂੰ ਪੈਸਾ ਦੇਣ ਦੇ, ਇਹਦੇ ਨਾਲ ਚੰਗਾ ਅਸੀਂ ਆਪਣੀਆਂ ਵੋਟਾਂ ਬਣਾਈਏ। ਕਮ ਸੇ ਕਮ ਅਸੀਂ ਆਪਣੀ ਪੈਲੀ, ਆਪਣੀ ਜ਼ਮੀਨ, ਆਪਣੇ ਬੱਚੇ ਤੇ ਬਚਾ ਸਕਦੇ ਕਿ ਨਹੀਂ ਬਚਾ ਸਕਦੇ?
ਹੁਣ ਅਧਿਕਾਰੀ ਕੋਈ ਪਹੁੰਚਿਆ ਆ?
ਜੇ ਕੋਈ ਇੱਥੇ ਅਧਿਕਾਰੀ, ਕੋਈ ਅਧਿਕਾਰੀ ਨਹੀਂ। ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ। ਉੱਥੇ ਸਾਡੇ ਉਹਨਾਂ ਥੋੜੀ ਬਹੁਤੀ ਸੁਣਵਾਈ ਕੀਤੀ ਆ, ਪਰ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬੋਟ ਕੋਈ ਅਵੇਲੇਬਲ ਨਹੀਂ। ਸਾਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ। ਅਸੀਂ ਇੰਨੇ ਦੁਖੀ ਆ, ਅਸੀਂ ਤਾਂ ਹੁਣ ਪੂਰਾ ਰੋਡ ਜਾਮ ਕਰਨ ਲੱਗੇ ਆ। ਜਾਂ ਸਾਡੇ ਬੱਚੇ ਸਾਨੂੰ ਦਿੱਤੇ ਜਾਣ, ਨਹੀਂ ਤੇ ਫਿਰ ਅਸੀਂ ਇਹ ਸਕੂਲ ਬਿਲਕੁਲ ਇਹਦਾ ਬਾਈਕਾਟ ਕਰਾਂਗੇ। ਅਸੀਂ ਇਹ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ।
ਕਿੰਨੇ ਬੱਚੇ ਫਸੇ ਆ?
ਸਾਨੂੰ ਕੀ ਫਾਇਦਾ?
ਕਿੰਨੇ ਬੱਚੇ ਟੋਟਲ?
1500 ਬੱਚਾ ਵਾ ਉੱਥੇ ਤੇ ਸਾਰਾ ਬੱਚਾ ਜਿਹੜਾ ਹੋਸਟਲ ਤੇ।
ਸਕੂਲ ਦੇ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ?
ਸਾਡੀ ਸਕੂਲ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸੁਵਿਧਾ ਨਹੀਂ ਆ, ਨਾ ਬੱਚਿਆਂ ਦੇ ਕੋਈ ਬੈਲਟਾਂ ਵਾ। ਅਗਰ ਪਾਣੀ ਜ਼ਿਆਦਾ ਆ ਜਾਂਦਾ, ਬੱਚਿਆਂ ਕੋਲ ਤਾਂ ਆਪਣੀ ਸੇਫਟੀ ਬੈਲਟ ਵੀ ਨਹੀਂ ਹੈਗੀ ਕਿ ਬੱਚਾ ਅਗਰ ਇਮਾਰਤਾਂ ਵੀ ਤੁਹਾਨੂੰ ਪਤਾ ਹੈ ਕਿੱਦਾਂ ਦੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ, ਜੇ ਇਮਾਰਤ ਨੂੰ ਕੁਝ ਹੋ ਜਾਂਦਾ, ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ? ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋਚ ਆਉਂਦੀ ਆ ਤਾਂ ਉਹਦਾ ਜ਼ਿੰਮੇਵਾਰ ਸਿਰਫ ਭਗਵੰਤ ਮਾਨ, ਸਿਰਫ ਭਗਵੰਤ ਮਾਨ, ਕਿਉਂਕਿ ਸਾਰੀ ਜਿੰਨੀ ਪੁੱਛੀਦਾ ਵਾ, ਜੇ ਭਗਵੰਤ ਮਾਨ ਦੀਨਾ ਨਗਰ ਆਇਆ ਵਾ, ਸਾਰੀ ਫੋਰਸ ਉਹਦੇ ਪਿੱਛੇ ਗਈ ਆ, ਡੀਸੀ ਉਹਦੇ ਪਿੱਛੇ ਗਿਆ ਵਾ, ਐਸਡੀਐਮ ਉਹਦੇ ਪਿੱਛੇ ਗਿਆ ਵਾ। ਅਸੀਂ ਦੱਸੋ ਕਿਹਦੇ ਕੋਲ ਜਾਈਏ? ਜੇ ਅਸੀਂ ਥਾਣੇ 'ਚ ਜਾਂਦੇ ਆ, ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ, ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾਨ ਦੀ ਦੇਖ ਰੇਖ ਵਿੱਚ ਗਿਆ ਵਾ। ਤੇ ਸਾਡੇ ਬੱਚੇ ਕਿੱਥੇ ਜਾਣ? ਅਸੀਂ ਕਿਹਦੇ ਸਿਰ ਤੇ ਆਪਣੇ ਹੁਣ ਬੱਚੇ ਛੱਡੀਏ? ਜਾਂ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਂਦੇ ਹਾਂ, ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਹੋਏਗੀ।
ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਕੌਰ।
ਹਾਂਜੀ, ਕੀ ਨਾਂ ਜੀ ਬੱਚੇ ਦਾ ਤੁਹਾਡੇ?
ਸਰ, ਜਸਪਿੰਦਰ ਸਿੰਘ ਬੱਚੇ ਦਾ ਨਾਮ।
ਕੀ ਗੱਲ ਸਾਰੀ, ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਸਰ।
ਕੀ ਕਹਿਣਾ ਚਾਹੁੰਦੇ?
ਸਰ, ਉਹਨਾਂ ਨੂੰ ਪਹੁੰਚਣਾ ਚਾਹੀਦਾ ਕਿਉਂਕਿ ਬੱਚਿਆਂ ਦਾ ਮਾਮਲਾ ਸਰ, ਜ਼ਰੂਰ ਆਉਣਾ ਚਾਹੀਦਾ।
ਮੈਸੇਜ ਵੀ ਨਹੀਂ ਉਹਨਾਂ ਤੱਕ ਪਹੁੰਚਿਆ ਜੀ?
ਬਹੁਤ ਸਾਰੇ ਫੋਨ ਕੀਤੇ ਆਪਾਂ, ਡੀਸੀ ਨੂੰ ਵੀ ਫੋਨ ਕੀਤੇ ਆ, ਸਾਰਿਆਂ ਨੂੰ ਫੋਨ ਕੀਤੇ ਆ ਸਰ, ਚੰਡੀਗੜ੍ਹ ਤੱਕ ਫੋਨ ਕੀਤਾ ਵਾ, ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰ।
ਤੇ ਦੇਖਿਆ ਜਾਏ ਜੀ, ਕੱਲ ਉਹਨਾਂ ਨੂੰ ਛੁੱਟੀ ਦਾ ਮੈਸੇਜ ਦਿੱਤਾ ਗਿਆ ਸੀ ਕਿ ਉਹਨਾਂ ਨੂੰ ਬੱਚਿਆਂ ਨੂੰ
ਕੋਈ ਮੈਸੇਜ ਨਹੀਂ ਆਇਆ ਸਰ ਸਾਨੂੰ, ਗਰੁੱਪ 'ਚ ਕੋਈ ਮੈਸੇਜ ਨਹੀਂ ਆਇਆ ਕਿ ਛੁੱਟੀਆਂ ਪੈ ਗਈਆਂ, ਬੱਚਿਆਂ ਨੂੰ ਲੈ ਜਾਓ। ਅਸੀਂ ਮੈਸੇਜ ਹੀ ਉਡੀਕਦੇ ਰਹੇ ਹਾਂ।
ਕੋਈ ਉੱਥੇ ਸਕੂਲ ਦੇ ਵਿੱਚ ਕਿਸੇ ਨਾਲ ਗੱਲ ਹੋਈ ਹੋਈ ਹੈ ਤੁਹਾਡੀ?
ਮੇਰੀ ਕਿਸੇ ਨਾਲ ਸਰ ਜਦੋਂ ਪਾਣੀ ਆਇਆ ਉਦੋਂ ਗੱਲ ਹੋਈ ਆ ਟੀਚਰ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਾਰਵਾਈ ਕਰਦੇ ਪਏ ਆ, ਕਿਸ਼ਤੀਆਂ ਆਉਣ ਲੱਗੀਆਂ, ਬੱਸਾਂ ਆਉਣ ਲੱਗੀਆਂ। ਸਰ, ਇਹੀ ਲਾਰੇ ਲਾਈ ਜਾਂਦੇ ਆ, ਬੱਸਾਂ ਆਉਣ ਲੱਗੀਆਂ, ਕਿਸ਼ਤੀਆਂ ਆਉਣ ਲੱਗੀਆਂ ਵਾ, ਅਸੀਂ ਐਰੋਪਲੇਨ ਆਉਣ ਲੱਗੇ ਆ, ਅਸੀਂ ਬੱਚਿਆਂ ਨੂੰ ਸੇਵ ਕਰ ਲਾਂਗੇ, ਪਰ ਸਰ ਅਜੇ ਤੱਕ ਕੁਛ ਨਹੀਂ ਜੋ ਹੋਣ ਡਿਆ ਸਰ। ਅਸੀਂ ਬਹੁਤ ਪਰੇਸ਼ਾਨ।
ਕਿੰਨੇ ਵਜੇ ਬੱਚਾ ਤੁਹਾਡਾ ਸਕੂਲ ਦੇ ਵਿੱਚ ਆਇਆ?
ਹਾਂਜੀ।
ਸਕੂਲ ਚ ਕਦੋਂ ਦਾ ਆਇਆ ਬੱਚਾ ਤੁਹਾਡਾ?
ਸਰ, ਮੇਰਾ ਬੱਚਾ ਹੁਣ 8ਵੀਂ ਕਲਾਸ 'ਚ ਹੋ ਗਿਆ, 6ਵੀਂ ਕਲਾਸ 'ਚ ਆਇਆ ਸੀ।
ਸਰ, ਕਦੀ ਇਦਾਂ ਦੀ ਪ੍ਰੋਬਲਮ ਨਹੀਂ ਆਈ ਹੈ, ਪ੍ਰੋਬਲਮ ਪਹਿਲੀ ਵਾਰ ਆਈ ਹੈ ਸਰ, ਬਹੁਤ ਪਰੇਸ਼ਾਨੀ ਹੈ।
ਸਾਨੂੰ ਤਾਂ ਸਵੇਰ ਤੱਕ ਵੀ ਇਹ 7:30 ਵਜੇ ਤੱਕ ਵੀ ਇਹ ਵੀਰੇ ਮੈਸੇਜ ਪਾਏ ਗਏ ਨੇ ਕਿ ਇੱਥੇ ਪਾਣੀ ਨਹੀਂ ਆਇਆ ਹੈਗਾ। ਇਹੀ ਗੱਲ ਕਹੀ ਜਾਂਦੇ ਨੇ, ਇੱਥੇ ਪਾਣੀ ਨਹੀਂ ਆਇਆ ਹੈਗਾ, ਤੁਹਾਡੇ ਦਿਲ ਕਰਦਾ ਬੱਚੇ ਲੈ ਜਾਓ, ਨਹੀਂ ਦਿਲ ਕਰਦਾ ਰਹਿਣ ਦਿਓ। ਜਿਹੜੀ ਮੈਡਮ ਇਹ ਮੈਸੇਜ ਪਾ ਰਹੀ ਹੈ, ਉਹ ਖੁਦ ਲੀਵ ਤੇ ਗਈ ਹੋਈ ਹੈ ਤੇ ਅੰਦਰ ਮੈਡਮ ਦੇ ਨਾਲ ਗੱਲ ਹੋਈ ਆ ਹੁਣ, ਉਹ ਕਹਿੰਦੇ ਨੇ 5.5 ਫੁੱਟ ਤੱਕ ਪਾਣੀ ਆ ਚੁੱਕਾ ਵਾ ਤੇ ਅਸੀਂ ਤਾਂ ਉੱਪਰ ਬੈਠੇ ਆ।
ਸੈਕਿੰਡ ਫਲੋਰ ਤੇ ਸਰ ਬੱਚੇ ਲੈ ਕੇ ਬੈਠੇ ਹੋਏ ਆ ਟੀਚਰ।
ਬੈਠੇ ਹੋਏ। ਬੱਚਿਆਂ ਨੂੰ ਕੀ ਖਾਣ ਨੂੰ ਨਹੀਂ ਚਾਹੀਦਾ, ਬੱਚਿਆਂ ਨੂੰ ਕੀ ਪੀਣ ਨੂੰ ਨਹੀਂ ਚਾਹੀਦਾ? ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਕੱਲ ਹੀ ਮੈਸੇਜ ਕਰਦੇ ਕਿ ਆਪਣੇ ਬੱਚੇ ਤੁਸੀਂ ਲੈ ਜਾਓ। ਸਾਡੇ ਬੱਚੇ ਸਾਡੇ ਕੋਲ ਹੁੰਦੇ, ਆਪਾਂ ਕਿਸ ਤਰ੍ਹਾਂ ਵੀ ਰੱਖਦੇ।
ਡੀਸੀ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ?
ਸਾਡੀ ਸਾਰਿਆਂ ਨਾਲ ਵੀਰੇ, ਅਸੀਂ ਥਾਣੇ ਤੋਂ ਵੀ ਹੋ ਕੇ ਆਏ ਆ।
ਸਾਰਿਆਂ ਨਾਲ ਹੋਈ ਆ ਸਰ ਗੱਲ ਸਾਡੀ।
ਥਾਣੇ ਉਹ ਇੱਥੋਂ ਵਾਲੇ ਥਾਣੇ ਵਾਲੇ ਕਹਿੰਦੇ ਕਿ ਆਹ ਸਾਡੇ ਹਲਕੇ 'ਚ ਨਹੀਂ ਇਹ ਪੈਂਦਾ, ਦਮੂੜੀ ਜਾ ਕੇ ਕੰਪਲੇਂਟ ਕਰੋ। ਦਮੂੜੀ ਵਾਲਿਆਂ ਨੂੰ ਫੋਨ ਕਰਿਆ, ਉਹ ਕਹਿੰਦੇ ਅਸੀਂ ਤਾਂ ਖੁਦ ਡੁੱਬੇ ਹੋਏ ਆ, ਅਸੀਂ ਤੁਹਾਨੂੰ ਕਿਵੇਂ ਬਚਾਈਏ।
ਕੀ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਸਾਡੇ ਬੱਚੇ ਕੱਢੇ ਜਾਣ ਬਸ, ਸਾਨੂੰ ਅਸੀਂ ਕੁਛ।
ਸਰ, ਸਾਡੇ ਬੱਚੇ ਕੱਢੋ, ਬੱਚੇ ਸਾਨੂੰ ਮਿਲ ਜਾਣ ਬਸ ਸਰ, ਜਿੱਦਾਂ ਵੀ ਹੈਗਾ ਸਾਡੇ ਬੱਚੇ ਸਾਨੂੰ ਮਿਲਣ ਬਸ, ਸਾਡੇ ਕੋਲ ਆ ਜਾਣ ਸਾਡੇ ਬੱਚੇ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।